ਅੱਜ ਆਪਾਂ ਵੀਡੀਓ 'ਚ ਜਿਹੜਾ ਘਰ ਲੈ ਕੇ ਪਹੁੰਚੇ ਹਾਂ ਜੀ, ਕੁੱਲ ਤੇਰਾਂ ਲੱਖ ਦਾ ਆਪਾਂ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ। ਤੁਹਾਨੂੰ ਵੀਡੀਓ ਵੀ ਪਸੰਦ ਆਊਗੀ, ਰੇਟ ਵੀ ਪਸੰਦ ਆਊਗਾ, ਸਾਡੇ ਵੱਲੋਂ ਫੁੱਲ ਗਾਰੰਟੀ ਹੈ ਜੀ। ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ। ਜੇ ਕਿਸੇ ਨੇ ਘਰ, ਕੋਠੀ, ਮਕਾਨ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਹੈ ਵੇਚਣ ਵਾਸਤੇ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਆਪਣਾ ਨੰਬਰ ਤੁਹਾਨੂੰ ਮਿਲ ਹੀ ਗਿਆ ਸੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਪੂਰੀ ਵਧੀਆ ਤੇ ਪੂਰੀ ਸੋਹਣੀ ਆਪਾਂ ਕੋਠੀ ਅੱਜ ਲੈ ਕੇ ਪਹੁੰਚੇ ਹਾਂ। ਜਮਾ ਨਵੀਂ ਕੋਠੀ ਬਣੀ ਆ ਜੀ, ਜ਼ਿਆਦਾ ਟਾਈਮ ਨਹੀਂ ਹੋਇਆ ਕੋਠੀ ਬਣੀ ਨੂੰ ਤੇ ਜਲਦੀ ਤੋਂ ਜਲਦੀ ਮਾਲਕ ਨੇ ਸੇਲ ਕਰਨੀ ਹੈ। ਰੇਟ ਤੁਹਾਨੂੰ ਪਤਾ ਲੱਗ ਹੀ ਗਿਆ, ਕੁੱਲ ਡਿਮਾਂਡ ਇਹਨਾਂ ਨੇ ਤੇਰਾਂ ਲੱਖ ਰੁਪਇਆ ਕਿਹਾ ਹੈਗਾ। ਬਾਕੀ ਕਹਿੰਦੇ ਨੇ ਮਾਲਕ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਪੂਰੀ ਦੀ ਪੂਰੀ ਆਪਾਂ ਗੱਲਬਾਤ ਕਰਦੇ ਹਾਂ ਜੀ ਤੇ ਜਿੰਨੀ ਵੀਡੀਓ ਮਾਲਕ ਨੇ ਬਣਾ ਕੇ ਭੇਜੀ ਹੈ, ਬਹੁਤ ਵਧੀਆ ਬਣਾ ਕੇ ਭੇਜੀ ਹੈ। ਸਾਰੀ ਜਾਣਕਾਰੀ ਮਾਲਕ ਨੇ ਆਪ ਨੇ ਦੱਸੀ ਹੈ ਜੀ। ਤੁਸੀਂ ਵੀਡੀਓ ਚੈੱਕ ਕਰੋ, ਸਾਰੀ ਕੋਠੀ ਤੁਹਾਨੂੰ ਦੇਖਣ ਨੂੰ ਵਧੀਆ ਢੰਗ ਨਾਲ ਦੇਖਣ ਨੂੰ ਮਿਲ ਜੂਗੀ।
ਇਹ ਬਾਹਰਲਾ ਪਾਸਾ ਬਾਈ ਜੀ, ਇਹ ਇੱਥੇ ਤੱਕ ਆ ਜੀ। ਇਹ ਹੈਗਾ ਦੋ ਗੇਟ ਲੱਗਦੇ ਨੇਗੇ, ਇੱਧਰ ਵੀ ਗੇਟ, ਉੱਪਰ ਵੀ ਬਾਥਰੂਮ ਬਣੇ ਹੋਏ ਨੇਗੇ। ਆਹ ਵੀ ਕਮਰਾ ਆ, ਮੇਨ ਗੇਟ ਐਂਟਰੀ ਹੈਗੀ। ਆਹ ਅੰਦਰੋਂ ਹਾਲ ਆ ਗਿਆ, ਇਹ ਹਾਲ ਆ। ਆਹ ਪੌੜੀ ਆ, ਆਹ ਕਮਰੇ ਨੇ ਇੱਧਰ, ਆਹ ਕੰਧ ਤੱਕ ਆ ਜੀ। ਆਹ ਵੀ ਕਮਰਾ ਹੋ ਗਿਆ। ਆਹ ਕਿਚਨ ਹੋ ਗਿਆ ਜੀ, ਆਹ ਕਿਚਨ ਆ ਸਾਰਾ, ਆਰ ਸੀ ਸੀ ਲੈਂਟਰ ਲੱਗਿਆ ਹੋਇਆ। ਇੱਕ ਆਹ ਕਮਰਾ ਜੀ ਰਸੋਈ ਦੇ ਨਾਲ ਆਗਾ, ਇਹ ਰਸੋਈ ਦੇ ਨਾਲ ਵਾਲਾ ਕਮਰਾ ਦੇਖ ਲਓ। ਆਹ ਬਾਥਰੂਮ ਆ ਗਿਆ ਜੀ, ਗੀਜ਼ਰ ਵਿੱਚ ਛੱਡ ਦਿਆਂਗੇ। ਇੱਕ ਕਮਰਾ ਆ ਰਿਹਾ ਜੀ ਬੜਾ, ਗਿਆਰਾਂ ਇੱਕੀ ਦਾ ਕਮਰਾ, ਪੜਛੱਤੀਆਂ ਬਣੀਆਂ ਹੋਈਆਂ ਨੇ, ਦੋਵੇਂ ਕਮਰੇ ਇੱਕ ਸਾਈਜ਼ ਦੇ ਨੇ। ਇੱਕ ਆਹ ਕਮਰਾ ਗਿਆਰਾਂ ਇੱਕੀ ਦਾ ਆ ਰਿਹਾ ਜੀ। ਬੜੇ ਕਮਰੇ ਨੇ ਦੋਨਾਂ ਦੇ, ਪੜਛੱਤੀਆਂ ਨੇਗੀਆਂ। ਹੁਣ ਕੋਠਾ ਦਿਖਾ ਦਿੰਦਾ ਬਾਈ। ਆਹ ਬਾਹਰਲਾ ਪਾਸਾ, ਆਹ ਪੌੜੀਆਂ ਨੇਗੀਆਂ, ਆਹ ਸਾਰਾ ਨੀਚੋਂ ਆ ਗਿਆ। ਆਹ ਉੱਪਰ ਮਮਟੀ ਬਣੀ ਹੋਈ ਆ। ਆਹ ਕੋਠਾ ਆ ਗਿਆ ਜੀ, ਆਹ ਮਮਟੀ ਬਣੀ ਹੋਈ ਆ।
ਆ ਪਲਾਸਟਰ ਵਾਲੀ ਕੰਧ ਤੱਕ ਆਈ ਆ, ਇੱਥੋਂ ਸਟਾਰਟ ਆ ਬਈ ਇਹ। ਇੰਨਾ ਹੀ ਹੈ, ਇੱਕ ਸੌ ਪੈਂਤੀ ਗਜ ਆ ਬਈ। ਉੱਪਰ ਵੀ ਬਾਥਰੂਮ ਬਣੇ ਹੋਏ ਨੇ।
ਟੋਟਲ ਜਗ੍ਹਾ ਆਪਾਂ ਨੂੰ ਕੋਠੀ ਦੀ ਦੇਖਣ ਨੂੰ ਮਿਲੂਗੀ ਇੱਕ ਸੌ ਪੈਂਤੀ ਗਜ਼, ਇੱਕ ਸੌ ਪੈਂਤੀ ਗਜ਼ ਰਜਿਸਟਰੀ ਵਾਲੀ ਜਗ੍ਹਾ ਜੀ। ਤੇ ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਆ ਤੇਰਾਂ ਲੱਖ ਦੀ ਡਿਮਾਂਡ ਦੇ ਵਿੱਚ ਪਹੁੰਚੀ ਆ ਜੀ। ਜੇ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਨਾਭਾ ਖਾਸ ਇਹਨਾਂ ਦਾ ਏਰੀਆ ਗਾ। ਨਾਭੇ ਦੇ ਵਿੱਚ ਆਪਾਂ ਨੂੰ ਇਹ ਕੋਠੀ ਦੇਖਣ ਨੂੰ ਮਿਲੂਗੀ। ਡਿਸਟ੍ਰਿਕਟ ਪਟਿਆਲਾ ਲੱਗਦੀ ਹੈ ਜੀ, ਖਾਸ ਨਾਭੇ 'ਚ ਇਹ ਕੋਠੀ ਬਣੀ ਹੋਈ ਹੈ। ਜੇ ਆਪਾਂ ਨੀਅਰ ਗੱਲ ਕਰੀਏ ਤਾਂ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਦੋਵੇਂ ਬਿਲਕੁਲ ਨਜ਼ਦੀਕ ਲੱਗਦੇ ਨੇ। ਪਾਣੀ ਵਾਸਤੇ ਆਪਾਂ ਨੂੰ ਵਧੀਆ ਮੋਟਰ ਮਿਲ ਜੂਗੀ। ਬਾਕੀ ਕੋਠੀ ਦੀ ਵੀਡੀਓ ਤੁਸੀਂ ਚੈੱਕ ਕਰ ਹੀ ਲਈ ਜੀ। ਉੱਪਰ ਨੀਚੇ ਇਹਨਾਂ ਨੇ ਬਹੁਤ ਵਧੀਆ ਵੀਡੀਓ ਬਣਾ ਕੇ ਭੇਜੀ ਤੇ ਸਾਰਾ ਕੁਝ ਮਾਲਕ ਨੇ ਆਪ ਨੇ ਦੱਸਿਆ ਜੀ। ਬਹੁਤ ਸੋਹਣੀ ਵੀਡੀਓ ਤੇ ਬਹੁਤ ਸੋਹਣੇ ਢੰਗ ਨਾਲ ਇਹਨਾਂ ਨੇ ਸਾਰਾ ਕੁਝ ਦੱਸਿਆ ਤੇ ਵੀਡੀਓ ਬਣਾਈ ਤੇ ਵਧੀਆ ਵੀਡੀਓ ਹੈ ਜੀ। ਵਧੀਆ ਕੋਠੀ ਹੈ, ਕੋਈ ਖਰੀਦਣ ਦਾ ਹੈਗਾ ਚਾਹਵਾਨ, ਜੇ ਕਿਸੇ ਨੂੰ ਪਸੰਦ ਆਈ ਹੈ, ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਨਾਲ ਪਹਿਲਾਂ ਇੱਕ ਵਾਰੀ ਗੱਲ ਕਰ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਬਾਹਠ ਸਤਵੰਜਾ ਨੌ ਸੌ ਇੱਕ। ਦੁਬਾਰਾ ਫਿਰ ਤੋਂ ਦੱਸ ਦੇਣਾ ਜੀ, ਅਠਾਨਵੇਂ ਸੱਤ ਸੌ ਬਾਹਠ ਸਤਵੰਜਾ ਨੌ ਸੌ ਇੱਕ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਵੇ, ਤੁਸੀਂ ਮਾਲਕ ਨਾਲ ਗੱਲ ਕਰਨੀ ਕੋਠੀ ਬਾਰੇ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਫੋਨ ਕਰੋ ਮਾਲਕ ਨਾਲ ਜੀ ਤੇ ਸਾਰਾ ਕੁਝ ਤੁਸੀਂ ਪੁੱਛ ਸਕਦੇ ਹੋ। ਜੇ ਕੋਈ ਗੱਲ ਕਰਨੀ ਹੈ, ਕੁਝ ਵੀ ਪੁੱਛਣਾ ਹੈ, ਸਾਰਾ ਕੁਝ ਮਾਲਕ ਤੁਹਾਨੂੰ ਦੱਸ ਦੇਣਗੇ। ਬਾਕੀ ਕਿਸੇ ਨੇ ਜਾ ਕੇ ਦੇਖਣੀ ਹੈ, ਜਾਓ ਮਾਲਕ ਦੇ ਘਰੇ ਦੇਖੋ ਤੇ ਖਰੀਦ ਸਕਦੇ ਹੋ ਜੇ ਤੁਹਾਨੂੰ ਪਸੰਦ ਆਈ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਤੁਹਾਨੂੰ ਮਿਲ ਗਿਆ ਹੋਊਗਾ ਜੀ, ਉਹਨੂੰ ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਹਰ ਰੋਜ਼ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ Subscribe ਦਾ ਬਟਨ ਦੇਖਣ ਨੂੰ ਮਿਲੂਗਾ ਚਿੱਟੇ ਜਿਹੇ ਰੰਗ ਦਾ, ਉਹਨੂੰ ਜ਼ਰੂਰ ਦੱਬ ਦਿਓ। Subscribe ਦਾ ਫਾਇਦਾ ਇਹੀ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਤੇ ਵਧੀਆ ਸੋਹਣੀ ਵੀਡੀਓ ਸੀਗੀ, ਵਧੀਆ ਲੱਗੀ ਜਰੂਰ ਦੱਸਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚੋਂ ਚਾਹੇ ਤੁਸੀਂ ਦੇਖ ਰਹੇ ਹੋ, ਤਾਂ ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਸਾਰਾ ਕੁਝ ਆਪਣੇ ਕੋਲੇ ਭੇਜ ਸਕਦੇ ਹੋ। ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਸੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਪਣੇ ਕੋਲੇ ਭੇਜ ਦਿਓ, ਐਡ ਆਪਾਂ ਲਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ ਜੀ। ਅਗਲੀ ਵੀਡੀਓ 'ਚ ਆਪਾਂ ਤੁਹਾਡੇ ਕਮੈਂਟ ਵੀ ਪੜਾਂਗੇ ਤੇ ਤੁਹਾਡੀ ਫਰਮਾਇਸ਼ ਤੇ ਵੀਡੀਓ ਵੀ ਲੈ ਕੇ ਪਹੁੰਚਾਂਗੇ। ਅੱਜ ਥੋੜਾ ਜਿਹਾ ਕੰਮ ਹੈ ਜੀ, ਤਾਂ ਕਰਕੇ ਕਮੈਂਟ ਨਹੀਂ ਪੜ੍ਹ ਹੋਣੇ ਜੀ, ਮਾਫ ਕਰਿਓ। ਕੱਲ ਨੂੰ ਆਪਾਂ ਇਕੱਠੀ ਪੜ੍ਹ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਤੇ ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸ਼ੁਕਰੀਆ ਜੀ।